ਔਰ ਮੈਂ ਫੇਰ ਕਹਿਣਾ ਭਗਵੰਤ ਨੂੰ ਕਿ ਤੇਰੀਆਂ ਦੌੜਾਂ ਲਵਾਵਾਂ। ਆ ਇੰਟਰਵਿਊ ਵੇਖਿਆ ਸੀ ਨਾ ਇੱਕ, ਆਪਦੀ ਐਡਾ ਬੇਸ਼ਰਮ ਬੰਦਾ ਆਪਦੀ ਧੀ ਨੂੰ ਪਛਾਣਨ ਤੋਂ ਹਟ ਗਿਆ, ਫੋਟੋ ਥੱਲੇ ਕਰਤੀ। ਜਿਹੜਾ ਐਡਾ ਬੇਸ਼ਰਮ ਬੰਦਾ ਹੋਵੇ ਉਹ ਤੋਂ ਪੰਜਾਬੀ ਕੀ ਆਸ ਰੱਖ ਸਕਦੇ? ਜਿਹੜਾ ਆਪਦੀ ਧੀ ਦਾ ਨਾ ਬਣਿਆ ਹੋਵੇ ਉਹਨੇ ਪੰਜਾਬ ਦਾ ਬਣ ਜਾਣਾ। ਇਸ ਲਈ ਮੈਂ ਤਾਂ ਪੰਜਾਬੀਆਂ ਨੂੰ ਕਹੂੰਗਾ ਸੁਚੇਤ ਹੋ ਜਾਓ। ਇਹ ਜਿਹੇ ਨੂੰ ਤਾਂ ਮੈਂ ਇਹ ਜਿਹੇ ਨੂੰ ਨਾ ਝੰਡੇ ਵਰਗੇ ਸ਼ਰਾਬੀ ਨੂੰ ਤਾਂ ਮਸਲ ਕੇ ਰੱਖ ਦਿੰਦਾ ਹੁੰਦਾ ਮੈਂ। ਭਗਵੰਤ ਮਾਨ ਦਾ ਇਹਦੇ 'ਚ ਕਿੱਡਾ ਵੱਡਾ ਫੇਲੀਅਰ ਹੈ ਤੁਸੀਂ ਵੀ ਜਾਣਦੇ ਹੋ, ਮੈਂ ਵੀ ਜਾਣਦਾ। ਬਾਰ-ਬਾਰ ਲਾਅ ਐਂਡ ਆਰਡਰ ਦੀ ਤੁਸੀਂ ਕਾਹਦੀ ਕਰੋਗੇ? ਰੋਜ਼ ਤਾਂ ਇੱਥੇ ਜੇਲ੍ਹਾਂ ਤੋਂ ਤਾਂ ਲਾਰੈਂਸ ਬਿਸ਼ਨੋਈ ਇੰਟਰਵਿਊ ਦਿੰਦਾ ਤੇ ਇਹ ਜਾ ਕੇ ਹਾਈ ਕੋਰਟ 'ਚ ਜਦੋਂ ਹਾਈ ਕੋਰਟ ਦੀ ਫਟਕਾਰ ਲੱਗਦੀ ਹੈ ਉੱਥੇ ਵੀ ਜਾ ਕੇ ਐਫੀਡੇਵਿਟ ਦਿੰਦੇ ਕਿ ਸਾਨੂੰ ਲੱਗਦਾ ਹੈ। ਇਹ ਨਹੀਂ ਕਹਿੰਦੇ ਕਿ ਨਹੀਂ ਹੋਈ ਇੰਟਰਵਿਊ, ਸਾਨੂੰ ਲੱਗਦਾ ਹੈ ਕਿ ਇੱਥੇ ਨਹੀਂ ਹੋਈ। ਇਹ ਤਾਂ ਹਲੇ ਵੀ ਨਹੀਂ ਕਹਿ ਸਕਦੇ ਠੋਕ ਵਜਾ ਕੇ ਕਿ ਨਹੀਂ ਹੋਈ, ਕਿਉਂਕਿ ਇਹਨਾਂ ਨੂੰ ਪਤਾ ਇੰਟਰਵਿਊ ਪੰਜਾਬ ਦੀ ਜੇਲ੍ਹ 'ਚ ਹੋਈ ਹੈ। ਜੋ ਸਿੱਧੂ ਮੂਸੇਵਾਲੇ ਨਾਲ ਹੋਇਆ, ਜੋ ਪਟਿਆਲੇ 'ਚ ਕਾਲੀ ਦੇਵੀ ਮੰਦਿਰ ਦੇ ਜੋ ਉੱਥੇ ਹਾਲਾਤ ਬਣੇ, ਜਾਂ ਰੋਜ਼ ਲੁੱਟਾਂ ਖੋਹਾਂ ਦੇ ਫਿਰੌਤੀਆਂ ਦੇ ਕੇਸ ਚੱਲ ਰਹੇ, ਫੇਲੀਅਰ ਤਾਂ ਸਿੱਧਾ ਤੇ ਸਿੱਧਾ ਹੋਮ ਮਿਨਿਸਟਰ ਦਾ। ਔਰ ਹੋਮ ਮਿਨਿਸਟਰ ਸਾਹਿਬ ਦੀ ਦੇਖੋ ਮੈਂ ਧੰਨਵਾਦੀ ਹਾਂ ਭਗਵੰਤ ਮਾਨ ਦਾ, ਉਹਨਾਂ ਦਾ ਇੰਟਰਵਿਊ ਹੈ ਅੰਗਰੇਜ਼ੀ ਅਖਬਾਰ 'ਚ ਦਿੱਤਾ, ਕਹਿੰਦੇ Centre using E D as a weapon to silence opposition. Bhai centre ਤਾਂ ਈਡੀ ਨੂੰ ਵਰਤਦਾ ਤੇ ਤੂੰ ਵਿਜੀਲੈਂਸ ਨੂੰ ਵਰਤਦਾ। ਤੇ ਮੈਂ ਆਪਦੇ ਭਰਾ ਨੂੰ ਧੰਨਵਾਦ ਕਰਨਾ ਚਾਹੁੰਦਾ। ਦੇਖੋ ਮੈਂ ਪਹਿਲੇ ਦਿਨ ਤੋਂ ਕਹਿੰਦਾ ਸੀ ਐਸ I T ਦੇ ਛੇ ਚੀਫ ਬਦਲਤੇ, ਔਰ ਮੈਂ ਤੁਹਾਨੂੰ ਕਹਿੰਦਾ ਸੀ ਐਸ I T ਦੇ ਹੱਕ 'ਚ ਕੁਛ ਨਹੀਂ, ਇਹ ਸਾਰਾ ਕੁਝ ਭਗਵੰਤ ਮਾਨ ਹੀ ਹੈ। ਔਰ ਕੱਲ੍ਹ ਉਹਨੇ ਆਪਦੇ ਇੰਟਰਵਿਊ 'ਚ ਮੰਨ ਲਿਆ, ਉਹਨੂੰ ਸਵਾਲ ਪੁੱਛਿਆ ਗਿਆ ਕਿ S A D leader Bikram Singh Majithia has been called repeatedly by S I T in a drug case for which he was booked in twenty-one. But why have the authorities to fail a have failed to file a challan against him? ਹੁਣ ਜਵਾਬ ਸੁਣਿਓ।
ਥੱਲੇ ਕਰੋ ਯਾਰ, ਮੂੰਹ ਤਾਂ ਥੱਲੇ ਕਰੋ।
ਜਵਾਬ ਕਹਿੰਦਾ the case got complicated during the time of Congress government. ਫਿਰ ਅੱਗੇ ਭਗਵੰਤ ਮਾਨ ਕਹਿੰਦਾ there were many loose ends, ਮਤਲਬ ਕਿ ਕੇਸ ਬਣਦਾ ਨਹੀਂ ਸੀ, ਧੱਕੇ ਨਾਲ ਬਣਾਤਾ। ਜਿਹੜੀ ਗੱਲ ਮੈਂ ਕਹਿੰਦਾ ਸੀ ਕਿ ਸਿਆਸਤ ਤੋਂ ਪ੍ਰੇਰਿਤ ਹੈ, ਅੱਜ ਭਗਵੰਤ ਮਾਨ ਕਹਿ ਰਿਹਾ। ਅੱਗੇ ਕੀ ਕਹਿੰਦਾ? ਕਹਿੰਦਾ we are rewriting case file. ਹੁਣ ਮੈਨੂੰ ਨਹੀਂ ਪਤਾ ਸੀਗਾ ਕਿ ਕੇਸ ਫਾਈਲ ਵੀ ਇਹ ਰੀਰਾਈਟ ਹੋ ਸਕਦੀਆਂ ਬਾਰਾਂ ਸਾਲ ਮਗਰੋਂ, ਇਲੀਗੈਲਿਟੀ ਵੱਡੀ। ਔਰ ਉਹ ਵੀ ਕੌਣ ਕਰ ਰਿਹਾ? ਮੁੱਖ ਮੰਤਰੀ। ਔਰ ਉੱਤੇ ਕੀ ਕਹਿ ਰਿਹਾ? ਕਹਿੰਦਾ E D used as a weapon against opposition. ਤੇ ਤੂੰ ਕੀ ਕਰ ਰਿਹਾ ਭਾਈ? ਔਰ ਅੱਗੇ ਸੁਣੋ ਕੀ ਕਹਿੰਦਾ, ਅਸਲ 'ਚ ਸਿਆਣਾ ਇੰਨਾ ਹਟਦਾ ਤਾਂ ਹੈ ਨਹੀਂ। ਅੱਗੇ ਕਹਿੰਦਾ the challan will definitely be put up. ਮਤਲਬ ਕਿ ਚਲਾਨ ਐਸ I T ਨੇ ਨਹੀਂ ਦੇਣਾ, ਉਹ ਤਾਂ ਭਗਵੰਤ ਮਾਨ ਨੇ ਕਹਿਤਾ ਕਿ ਦੇਣਾ ਪੈਣਾ। ਹੁਣ ਦੱਸੋ ਭੁੱਲਰ ਸਾਹਿਬ ਦੀਆਂ ਲੱਤਾਂ 'ਚ ਜਾਨ ਹੈ ਜਾਂ ਸ਼ਰਮਾ ਜੀ ਦੀ ਲੱਤਾਂ 'ਚ ਜਾਨ ਹੈ ਕਿ ਚਲਾਨ ਨਹੀਂ ਦੇਣਗੇ? ਚਲਾਨ ਦੇਣ ਦਾ ਨਹੀਂ ਦੇਣ ਦਾ ਫੈਸਲਾ ਤਾਂ ਭਗਵੰਤ ਨੇ ਕਰ ਲਿਆ।
ਪੋਲੀਟੀਕਲੀ ਮੋਟੀਵੇਟਡ ਕੰਮ ਚੱਲ ਰਿਹਾ। ਜੋ ਕਹਿ ਰਿਹਾ ਈਡੀ ਬਾਰੇ ਉਹੀ ਤੂੰ ਕਰ ਰਿਹਾ। ਹੋਮ ਮਿਨਿਸਟਰ ਤੂੰ, ਚਲਾਨ ਫਾਈਲ ਹੋਣਾ ਚਾਹੀਦਾ ਨਹੀਂ ਹੋਣਾ ਚਾਹੀਦਾ, ਇਹ ਆਈਓ ਵੇਖਦਾ, ਮੁੱਖ ਮੰਤਰੀ ਨਹੀਂ ਵੇਖਦਾ। ਇਸ ਲਈ ਆਹ ਹਾਲਾਤ ਜਦ ਪੰਜਾਬ ਦੇ ਵੀ ਕੁਝ ਇਹੋ ਜਿਹੇ ਬਣੇ ਆ, ਐਵੇਂ ਪਿੱਟਣ ਦੇ।
ਮਜੀਠੀਆ ਸਾਹਿਬ, ਤੁਸੀਂ ਅਕਸਰ
ਮੈਂ ਕਿਹਾ ਅਸੀਂ ਤਾਂ ਠੋਕ ਵਜਾ ਕੇ ਨਜਿੱਠਦੇ ਇਹਨਾਂ ਨੂੰ। ਔਰ ਮੈਂ ਫੇਰ ਕਹਿਣਾ ਭਗਵੰਤ ਨੂੰ ਕਿ ਤੇਰੀਆਂ ਦੌੜਾਂ ਲਵਾਵਾਂ। ਆ ਇੰਟਰਵਿਊ ਵੇਖਿਆ ਸੀ ਨਾ ਇੱਕ, ਆਪਦੀ ਐਡਾ ਬੇਸ਼ਰਮ ਬੰਦਾ ਆਪਦੀ ਧੀ ਨੂੰ ਪਛਾਣਨ ਤੋਂ ਹਟ ਗਿਆ, ਫੋਟੋ ਥੱਲੇ ਕਰਤੀ। ਤੁਹਾਡੇ ਪੱਤਰਕਾਰ ਨਾਲ ਕਰਨ ਵਾਲੀ ਇੱਕ ਇੰਟਰਵਿਊ ਸੀ, ਉਹ ਫਿਰ ਉਹ ਧੀ ਭੈਣ ਨੇ ਜਿਹੜੀ ਇਹਦੀ ਸੀਰਤ ਨੇ ਫਿਰ ਉੱਥੋਂ ਜਿਹੜੀਆਂ ਇਹਨੂੰ ਲਾਹਨਤਾਂ ਪਾਈਆਂ ਕਿ ਤੈਨੂੰ ਭਾਂਜਾ ਕਹਿਤਾ, ਭਾਂਜਾ ਇਹ ਮੇਰੀ ਭਾਂਜੀ ਹੈ, ਤੈਨੂੰ ਆਪਦੀ ਬੇਟੀ ਨਹੀਂ। ਜਿਹੜਾ ਐਡਾ ਬੇਸ਼ਰਮ ਬੰਦਾ ਹੋਵੇ ਉਹ ਤੋਂ ਪੰਜਾਬੀ ਕੀ ਆਸ ਰੱਖ ਸਕਦੇ? ਜਿਹੜਾ ਆਪਦੀ ਧੀ ਦਾ ਨਾ ਬਣਿਆ ਹੋਵੇ ਉਹਨੇ ਪੰਜਾਬ ਦਾ ਬਣ ਜਾਣਾ। ਇਸ ਲਈ ਮੈਂ ਤਾਂ ਪੰਜਾਬੀਆਂ ਨੂੰ ਕਹੂੰਗਾ ਸੁਚੇਤ ਹੋ ਜਾਓ। ਔਰ ਮੈਨੂੰ ਇਹਦੀ S I T fat I T ਕਿਸੇ ਤੋਂ ਕੱਖ ਨਹੀਂ ਫਿਕਰ।
ਤੁਸੀਂ ਅਕਸਰ ਸਿਆਸੀ
ਇਹ ਜਿਹੇ ਨੂੰ ਤਾਂ ਮੈਂ ਇਹ ਜਿਹੇ ਨੂੰ ਨਾ ਝੰਡੇ ਵਰਗੇ ਸ਼ਰਾਬੀ ਨੂੰ ਤਾਂ ਮਸਲ ਕੇ ਰੱਖ ਦਿੰਦਾ ਹੁੰਦਾ ਮੈਂ।
ਤੁਸੀਂ ਅਕਸਰ ਸਿਆਸੀ ਭਵਿੱਖਬਾਣੀਆਂ ਕਰਦੇ ਹੋ, ਅਜਿਹੇ ਜਦੋਂ ਭਗਵੰਤ ਮਾਨ ਤੇਰਾਂ ਜ਼ੀਰੋ ਦਾ ਦਾਅਵਾ ਕਰ ਰਹੇ, ਤੁਹਾਡੀ ਕੀ ਭਵਿੱਖਬਾਣੀ ਹੈ?
ਇਹਦੀ ਤਾਂ ਲੱਗ ਜੂ ਭਾਈ, ਇਹਦੀ ਜ਼ੀਰੋ ਤੇਰਾਂ ਤਾਂ ਹੋ ਜਾਣੀ। ਇਹ ਇਹ ਤੋਂ ਬਾਅਦ ਮੁੱਖ ਮੰਤਰੀ ਪੰਜਾਬ ਦਾ ਬਦਲਿਆ ਜਾਣਾ। ਔਰ ਮੈਨੂੰ ਜੋ ਲੱਗਦਾ ਜੇ ਬਚੂ ਤੇ ਇੱਕ ਸ਼ਰਤ ਤੇ ਬਚੂ, ਜੇ ਇਹ ਭਾਜਪਾ ਦਾ ਨੋਮੀਨੇਟਡ ਮੁੱਖ ਮੰਤਰੀ ਹੋਊ ਫੇਰ ਤਾਂ ਬਚ ਸਕਦਾ, ਨਹੀਂ ਤਾਂ ਅਗਲਾ ਮੁੱਖ ਮੰਤਰੀ ਪੰਜਾਬ ਦਾ ਜੇ ਆਮ ਆਦਮੀ ਪਾਰਟੀ ਚੋਂ ਹੀ ਬਣਿਆ, ਕਿਉਂਕਿ ਉਹਨਾਂ ਦੇ ਸੀਟਾਂ ਵੱਧ ਨੇ, ਤੇ ਉਹ ਕੁਲਤਾਰ ਸਿੰਘ ਸੰਧਵਾਂ ਹੋਊਗਾ, ਮੇਰਾ ਇਹ ਮੰਨਣਾ।
ਤੁਸੀਂ ਇਹ ਇੱਕ ਚਰਚਾ 'ਚ ਕਿੰਨਾ ਕੁ ਜ਼ੋਰ ਹੈ, ਕਿੰਨਾ ਕੁ ਦਮ ਹੈ ਜਿਹੜੀ ਕਿ ਤੁਸੀਂ ਖਡੂਰ ਸਾਹਿਬ ਤੋਂ ਅਕਾਲੀ ਦਲ ਦੇ ਉਮੀਦਵਾਰ ਹੋ ਸਕਦੇ ਹੋ ਲੋਕ ਸਭਾ ਚੋਣਾਂ ਲਈ?
ਇਹ ਚਰਚਾ ਮੇਰੇ ਵੀਰੋ ਤੁਹਾਡੀ ਆ, ਦਾਸ ਨੂੰ ਤਾਂ ਨਾ ਕਿਸੇ ਨੇ ਪੁੱਛਿਆ ਨਾ ਕਿਸੇ ਨੇ ਦੱਸਿਆ, ਮਗਰ ਤੁਹਾਡਾ ਮੈਂ ਧੰਨਵਾਦੀ ਆ ਕਿ ਤੁਸੀਂ ਗਰੀਬ ਨੂੰ ਚਰਚਾ 'ਚ ਰੱਖਦੇ ਹੋ। ਮੈਂ ਲੜਾਂ ਨਾ ਲੜਾਂ, ਤੁਹਾਡੇ ਦਿਲਾਂ 'ਚ ਚਰਚਾ 'ਚ ਰਵਾਂ, ਲੋਕਾਂ ਦੇ ਦਿਮਾਗ 'ਚ ਚਰਚਾ 'ਚ ਰਵਾਂ, ਮੈਂ ਤੁਹਾਡਾ ਸਦਾ ਧੰਨਵਾਦੀ।